ਪਾਪਾ ਕੀ ਕਰਦੇ ਬੇਟਾ?
ਕੀ ਨਾਮ ਸੀ ਚਾਚਾ ਜੀ ਦਾ?
ਆਰਮੀ ਰਿਟਾਇਰ ਆਫੀਸਰ ਸੀ।
ਆਰਮੀ ਰਿਟਾਇਰ ਆਫੀਸਰ ਸੀ। ਇਹ ਯਾਰ ਕਿੰਨੇ ਵਜੇ ਦਾ ਹਾਦਸਾ ਹੈ, ਸੜਕ ਹਾਦਸਾ ਹੈ?
ਮੈਂ ਕੰਮ ਤੇ ਸੀ ਜੀ, ਫੋਨ ਆਇਆ ਮੈਨੂੰ।
ਅੱਛਾ, ਫੋਨ ਆਇਆ ਸੀਗਾ।
ਹਾਂਜੀ।
ਅਸੀਂ ਬੁਲਾਇਆ ਇਹਨਾਂ ਨੂੰ ਫੋਨ ਕਰਕੇ ਉੱਥੋਂ।
ਠੀਕ ਹੈ ਜੀ। ਤੇ ਸਰ
ਮੈਂ ਤਾਂ ਕਹਿੰਦਾ ਥੋੜੀ ਜਿਹੀ ਸੱਟ ਲੱਗੀ ਵੀ ਲੱਤ ਤੇ।
ਅੱਛਾ ਜੀ।
ਮੈਂ ਜਦੀ ਉੱਥੋਂ ਤੁਰ ਪਿਆ ਹੀ ਆਇਆ ਸਰ।
ਅੱਛਾ ਜੀ। ਤੇ ਸਰ ਇਹ ਮਤਲਬ ਕੰਮ ਕੀ ਕਰਦੇ ਸੀ ਤੇ ਕਰਦੇ ਸੀਗੇ?
ਇਹ ਇੰਦਰਾ ਹੌਜ਼ਰੀ।
ਇੰਦਰਾ ਹੌਜ਼ਰੀ ਚ ਕਰਦੇ ਸੀ। ਠੀਕ ਹੈ। ਤੇ ਅੱਜ ਸਰ ਕਿੰਨੇ ਵਜੇ ਦਾ ਹਾਦਸਾ ਹੋਣਾ ਹੈ? ਤੁਹਾਨੂੰ ਕਿੰਨੇ ਵਜੇ ਫੋਨ ਆਇਆ?
ਮੈਨੂੰ ਸਰ 8, 8:30 ਫੋਨ ਆਇਆ ਵਾ।
ਅੱਛਾ ਜੀ, 8:30 ਫੋਨ ਆਇਆ। ਠੀਕ ਹੈ ਜੀ। ਇਹ ਤੇ ਘਰ ਚ ਕੌਣ ਕੌਣ ਹੈਗਾ ਇਹਨਾਂ ਦੇ?
ਡੈਡੀ ਸੀ ਪਹਿਲਾਂ, ਡੈਥ ਹੋ ਗਈ ਜੀ 20 ਸਾਲ ਪਹਿਲਾਂ ਹੀ।
ਅੱਛਾ ਜੀ।
ਚਾਚੇ ਸੀਗਾ ਸਾਰਾ ਕੁਝ ਕਰਦਾ।
ਅੱਛਾ, ਇਹੀ ਸਾਰਾ ਕੁਝ ਕਰਦੇ ਸੀਗੇ।
ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਕੁ ਜਾਣੇ ਪਰਿਵਾਰ ਮੈਂਬਰ ਹੋਣੇ ਤੁਹਾਡੇ?
ਮੰਮੀ ਹੋਣੇ ਤੇ ਚਾਚੇ ਆ ਬਸ ਮੈਂ।
ਤੁਸੀਂ ਸਾਰੇ ਇਕੱਠੇ ਹੀ ਰਹਿੰਦੇ ਹੋ?
ਦੋ ਭਰਾ ਬਾਈ। ਹਾਂਜੀ, ਜੁਆਇੰਟ ਫੈਮਿਲੀ ਹੈ ਜੀ।
ਅੱਛਾ, ਕਿੱਥੇ ਕਰਕੇ ਰਹਿੰਦੇ ਹੋ?
ਜੱਸੋਵਾਲ ਹੀ ਪਿੰਡ।
ਜੱਸੋਵਾਲ ਪਿੰਡ 'ਚ ਰਹਿੰਦੇ ਹੋ। ਠੀਕ ਹੈ। ਇਹ ਤੇ ਸਰ ਆਪਣਾ ਤੁਸੀਂ ਕੀ ਕਰਦੇ ਹੋ?
ਖੇਤੀਬਾੜੀ ਕਰਦੇ ਜੀ।
ਖੇਤੀਬਾੜੀ ਕਰ। ਕੀ ਨਾਮ ਹੈ ਤੁਹਾਡਾ?
ਬਲਪ੍ਰੀਤ ਸਿੰਘ।
ਹਾਂਜੀ?
ਬਲਪ੍ਰੀਤ ਸਿੰਘ।
ਬਲਪ੍ਰੀਤ ਸਿੰਘ, ਠੀਕ ਹੈ ਜੀ। ਸਰ ਕੀ ਨਾਮ ਹੈ ਤੁਹਾਡਾ?
ਮੈਂ ਕਸ਼ਮੀਰ ਸਿੰਘ ਬਾਈ ਜੀ।
ਹਾਂਜੀ?
ਕਸ਼ਮੀਰ ਸਿੰਘ ਹੈ ਮੇਰਾ ਨਾਮ।
ਕਸ਼ਮੀਰ ਜੀ, ਅੱਜ ਜਿਹੜਾ ਦਰਦਨਾਕ ਹਾਦਸਾ ਵਾਪਰਿਆ ਵਾ ਇੱਕ ਨੌਜਵਾਨ ਦੇ ਨਾਲ, ਕਿੰਨੀ ਉਮਰ ਹੈ, ਕੀ ਨਾਮ ਹੈ, ਕਿੱਥੋਂ ਆਇਆ ਸੀ, ਕਿੱਥੋਂ ਜਾ ਰਿਹਾ ਸੀਗਾ?
ਕੋਈ 50-52 ਕੁ ਸਾਲ ਦੀ ਉਮਰ ਹੈ, ਦਲਵੀਰ ਸਿੰਘ ਨੇ ਇਹ।
ਅੱਛਾ।
ਜੱਸੋਵਾਲ ਪਿੰਡ ਦੇ ਸੀ ਤੇ ਇਹ ਇੰਦਰਾ ਹੌਜਰੀ ਚ ਲੱਗੇ, ਉੱਥੋਂ ਛੁੱਟੀ ਕਰਕੇ ਘਰ ਜਾ ਰਹੇ ਸੀ ਆਪਦੇ ਵਾਪਸ।
ਜੀ।
ਜਦੋਂ ਜਲੰਧਰ ਬਾਈਪਾਸ ਅਮਰ ਪੈਲਸ ਦੇ ਸਾਹਮਣੇ ਪਹੁੰਚੇ ਆ ਤਾਂ ਉੱਥੇ ਇੱਕ ਟਰੱਕ ਆ ਰਿਹਾ ਸੀ, ਦਾ ਟਰੱਕ ਦਾ ਹੀ ਨੰਬਰ ਨਹੀਂ ਮੈਨੂੰ ਪਤਾ।
ਜੀ।
ਉਹ ਟਰੱਕ ਨੇ ਫੇਟ ਮਾਰੀ ਆ ਤੇ ਉਹਦੇ ਥੱਲੇ ਆ ਗਿਆ ਇਹ।
ਜੀ।
ਤੇ ਲੱਕ ਦੇ ਉੱਪਰ ਦੀ ਲੰਘ ਜਾਣ ਦਾ ਕਰਕੇ ਜ਼ਿਆਦਾ ਬਲੱਡ ਵਗੈਰਾ ਜਿਹੜਾ ਵਗ ਚੁੱਕਾ ਸੀ।
ਸਰ, ਟਰੱਕ ਵਾਲਾ ਕੋਈ ਨਸ਼ੇ ਦੀ ਹਾਲਾਤ 'ਚ ਸੀ ਜਾਂ ਕਿੱਦਾਂ?
ਟਰੱਕ ਵਾਲਾ ਵੈਸੇ ਕਾਬੂ ਤਾਂ ਕਰ ਲਿਆ ਸੀ।
ਜੀ।
ਉੱਥੇ ਸਾਡੇ ਏਸੀ ਰਜਿੰਦਰ ਸਿੰਘ ਮੌਕੇ ਤੇ ਕਾਰਵਾਈ ਕਰ ਰਹੇ ਆ।
ਜੀ।
ਪਰ ਅਸੀਂ ਸੀਰੀਅਸ ਦੇਖਦੇ ਹੋਏ ਇੱਥੇ ਲਿਆਂਦਾ ਸੀ ਇਹਨਾਂ ਨੂੰ।
ਜੀ।
ਪਰ ਇੱਥੇ ਜਾਣੀ ਕਿ ਉਹ ਪਤਾ ਲੱਗਾ ਵੀ ਜਿਹੜੀ ਉਹ ਪੂਰੀ ਹੋ ਗਈ।
ਸਰ, ਗੱਡੀ ਦੇ ਵਿੱਚ ਕਿੰਨੇ ਕੁ ਜਾਣੇ ਮੌਜੂਦ ਸੀਗੇ ਟਰੱਕ ਵਿੱਚ?
ਟਰੱਕ 'ਚ ਇੱਕ ਬੰਦਾ ਮੌਜੂਦ ਸੀ ਨਾ।
ਇੱਕ ਸੀ।
ਹਾਂਜੀ, ਹਾਂਜੀ। ਬਾਕੀ ਇਹ ਨੌਜਵਾਨ ਉੱਥੇ ਸੀ ਤਾਂ ਮੌਕੇ ਤੇ।
ਅੱਛਾ ਜੀ।
ਇਹ ਵੀ ਬਹੁਤ ਅੱਛਾ ਇਹਨਾਂ ਨੇ ਚਲੋ ਕੀਤੀ ਆ, ਸਾਡੀ ਹੈਲਪ ਕੀਤੀ ਬਹੁਤ।
ਜੀ।
ਹਾਂਜੀ, ਹਾਂਜੀ। ਇਹਨਾਂ ਨਾਲ ਪ੍ਰੋਟੈਕਟ ਕਰਕੇ ਇੱਥੇ ਲੈ ਕੇ ਆਏ ਆ।
ਜੀ। ਸੋ ਉਸ ਨੌਜਵਾਨ ਦੇ ਨਾਲ ਗੱਲ ਕਰਾਂਗੇ ਜਿਹੜਾ ਕਿ ਮੌਕੇ ਤੇ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਆ ਜੀ ਹਨੀ, ਚਿੱਟੀ ਕਲੋਨੀ ਭੱਟੀਆਂ ਤੋਂ ਆ ਜੀ ਰਹਿਣ ਵਾਲਾ। ਮੇਰਾ ਭਰਾ ਵੱਡਾ ਉੱਥੋਂ ਸਰਪੰਚ ਆ, ਪਰਮਿੰਦਰ ਕੁਮਾਰ ਪਿੰਦੀ ਜੀ।
ਹਨੀ ਜੀ, ਦਰਅਸਲ ਦੇ ਵਿੱਚ ਹੋਇਆ ਕੀ ਸੀਗਾ?
ਦੇਖੋ ਜੀ, ਅਸੀਂ ਐਕਚੁਅਲੀ ਆ ਰਹੇ ਸੀਗੇ ਤਾਂ ਰੋਡ ਤੇ ਬਹੁਤ ਜਾਮ ਲੱਗਿਆ ਹੋਇਆ ਸੀਗਾ।
ਦੱਸਿਆ ਜਾ ਰਿਹਾ ਹੈ ਦਰਦਨਾਕ ਹਾਦਸਾ ਵਾਪਰਿਆ।
ਜਦੋਂ ਅਸੀਂ ਦੇਖਿਆ ਤੇ ਮੌਕੇ ਤੇ ਜਿਹੜਾ ਐਕਸੀਡੈਂਟ ਹੋਇਆ ਪਿਆ ਸੀਗਾ, ਜੋ ਕਿ ਕਸ਼ਮੀਰੀ ਸਰ ਉੱਥੇ ਮੌਕੇ ਤੇ ਮੌਜੂਦ ਸੀਗੇ ਜੋ ਕਿ ਭੱਜ ਦੌੜ ਕਰਦੇ ਸੀ।
ਜੀ।
ਅਸੀਂ ਵੀ ਇਹਨਾਂ ਦੇ ਨਾਲ ਉੱਥੇ ਮੌਕੇ ਤੇ ਭੱਜ ਦੌੜ ਕੀਤੀ ਆ।
ਜੀ।
ਜੋ ਕਿ ਕੁਝ ਸਾਹ ਚੱਲਦੇ ਸੀਗੇ ਬੰਦੇ ਦੇ, ਹਨਾ।
ਜੀ।
ਤੇ ਕੋਈ ਆਟੋ ਵਾਲਾ ਐਮਰਜੈਂਸੀ ਵੀ ਅਸੀਂ ਕੋਲ ਲਾ ਰਹੇ ਸੀ ਐਂਬੂਲੈਂਸ ਨੂੰ ਵੀ, ਜੋ ਕਿ ਕੱਟ ਹੋ ਰਿਹਾ ਸੀਗਾ, ਨੰਬਰ ਨਹੀਂ ਲੱਗ ਰਿਹਾ।
ਨਹੀਂ ਲੱਗ ਰਿਹਾ ਸੀਗਾ।
ਔਰ ਮੈਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਆ, ਪਹਿਲਾਂ ਤਾਂ ਹੱਥ ਜੋੜ ਕੇ, ਵੀ ਜੋ ਕਿ ਐਂਬੂਲੈਂਸਾਂ ਦੀ ਜਿਹੜਾ ਪ੍ਰੋਸੀਜਰ ਆ ਸਰ, ਉਹ ਕੰਟੈਕਟ ਟੂ ਕੰਟੈਕਟ ਕੀਤਾ ਜਾਵੇ। ਜਿੱਦਾਂ ਹੁਣ ਐਮਰਜੈਂਸੀ ਸਾਨੂੰ ਪ੍ਰੋਬਲਮ ਸੀਗੀ, ਅਸੀਂ ਆਟੋ ਵਾਲੇ 20 ਬੰਦੇ ਉੱਥੇ ਰੋਕੇ ਹੋਣਗੇ, ਕੋਈ ਵੀ ਆਟੋ ਵਾਲਾ ਕੋਈ ਰੁਕਿਆ ਨਹੀਂ। ਇੱਕ ਬੰਦਾ ਬੈਟਰੀ ਵਾਲਾ ਰਕਸ਼ੇ ਵਾਲਾ ਜੋ ਕਿ ਮੌਕੇ ਤੇ ਸਾਹ ਚੱਲਦਾ ਸੀ, ਚਲੋ ਸਾਡੇ ਜਾਣ ਪਛਾਣ ਦਾ ਸੀਗਾ, ਅਸੀਂ ਰੋਕ ਕੇ ਉਹਨੂੰ ਸਿਵਲ ਹਸਪੀਟਲ ਪਹੁੰਚਾਇਆ। ਜਿੱਥੇ ਕਸ਼ਮੀਰੀ ਸਰ ਨੇ ਵੀ ਬਹੁਤ ਸਾਡਾ ਸਾਥ ਦਿੱਤਾ। ਅਸੀਂ ਵੀ ਉਹਨਾਂ ਦਾ
ਕੁਝ ਪਤਾ ਲੱਗਿਆ ਨੌਜਵਾਨ ਤੇ ਕਿੰਨੀ ਉਮਰ ਸੀਗੀ ਕੁਝ?
ਇਹਦੇ ਬਾਰੇ ਤਾਂ ਸਰ ਨੂੰ ਜੋ ਵੀ ਪ੍ਰੂਫ ਆ ਸਰ ਕੋਲ।
ਪਰਿਵਾਰ
ਦੇਖੋ ਜੀ, ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਗੱਲ ਇਹ ਆ ਵੀ ਮੌਕੇ ਦੇ ਉੱਤੇ ਇਸ ਤਰ੍ਹਾਂ ਦੇ ਪੁਲਿਸ ਅਫਸਰਾਂ ਨੂੰ ਸਲੂਟ ਹੈ ਵੀ ਇਸ ਤਰ੍ਹਾਂ ਦੇ ਪੁਲਿਸ ਅਫਸਰ ਪਹਿਲ ਦੇ ਆਧਾਰ ਦੇ ਉੱਤੇ। ਦੇਖੋ, ਇਹ ਬਾਈਕ ਦੇ ਉੱਤੇ ਅੱਗੇ ਜਾ ਰਹੇ ਸੀ, ਮੈਂ ਬਾਈ ਚਾਂਸ ਹੀ ਉਸ ਏਰੀਆ ਦੇ ਵਿੱਚੋਂ ਆ ਰਿਹਾ ਸੀਗਾ ਤੇ ਇਹਨਾਂ ਨੇ ਮੇਰੀ ਗੱਡੀ ਨੂੰ ਹੱਥ ਮਾਰਿਆ। ਮੈਂ ਬੜਾ ਗੁੱਸੇ ਨਾਲ ਦੇਖਿਆ, ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਪਿੱਛੇ ਐਮਰਜੈਂਸੀ ਹੈ। ਮੈਂ ਗੱਡੀ ਸਾਈਡ ਤੇ ਲਾਈ, ਜਿੱਦਾਂ ਹੀ ਐਮਰਜੈਂਸੀ ਪਿੱਛੇ ਨਿਕਲੀ, ਮੈਂ ਵੀ ਇਹਨਾਂ ਦੇ ਨਾਲ ਸਪੋਰਟ ਕਰਨਾ ਸ਼ੁਰੂ ਕਰ ਦਿੱਤਾ। ਇਹਨਾਂ ਨੇ ਆਪਣੇ ਹੱਥਾਂ ਨਾਲ ਚੱਕ ਕੇ ਐਮਰਜੈਂਸੀ 'ਚ ਪੇਸ਼ੈਂਟ ਨੂੰ ਲੈ ਗਏ। ਲੇਕਿਨ ਇੱਥੇ ਨਾ ਤਾਂ ਐਂਬੂਲੈਂਸ ਦਾ ਹਾਲ ਹੈ, ਨਾ ਹੀ ਇੱਥੇ ਡਾਕਟਰਾਂ ਦਾ ਬੁਰਾ ਹਾਲ ਹੈ ਇੱਥੇ ਦਾ।
ਯਾਨੀ ਕਿ ਬਹੁਤ ਬੁਰਾ ਹਾਲ ਹੈ ਇੱਥੇ ਇਸ
ਲੇਕਿਨ ਪਰ ਮੈਂ ਇਦਾਂ ਦੇ ਪੁਲਿਸ ਅਫਸਰ ਨੂੰ ਸਲੂਟ ਕਰਨਾ ਚਾਹਨਾ।
ਪਰ ਕਸ਼ਮੀਰੀ ਸਰ ਨੇ ਸਾਡਾ ਵਿਚਾਰਿਆਂ ਇਹਨਾਂ ਕਰਕੇ ਜੋ ਵੀ ਸੀਗਾ, ਇਹਨਾਂ ਨੇ ਪੇਸ਼ੈਂਟ ਬਚਾਉਣ ਦੀ ਬਹੁਤ ਯਾਨੀ ਕਿ ਕੋਸ਼ਿਸ਼ ਕੀਤੀ ਹੈ, ਪਰ ਸੋਰੀ, ਪਰ ਨਹੀਂ ਬਚ ਸਕੇ।
ਬਹੁਤ ਬਹੁਤ ਸਾਥ ਦਿੱਤਾ, ਇਹਨਾਂ ਨੇ ਕੋਸ਼ਿਸ਼ ਕੀਤੀ ਬਚਾਉਣ ਦੀ, ਪਰ ਨਹੀਂ ਕੀਤੀ ਆ। ਪਰ ਨਹੀਂ ਬਚ ਸਕੇ, ਕਿਉਂਕਿ ਟਰੱਕ ਉੱਪਰੋਂ ਲੰਘ ਚੁੱਕਿਆ ਸੀ, ਉਹਨਾਂ ਦਾ ਟਰਾਲਾ ਨਾ
ਟਰੱਕ ਉੱਪਰੋਂ ਦੋ ਪਾਰਟ ਹੋ ਗਏ ਸੀ ਬੰਦੇ ਦੇ ਭਾਜੀ।
ਅੱਛਾ, ਦੋ ਪਾਰਟ ਹੋ ਗਏ ਸੀ।
ਦੋ ਹਾਲ ਕਮਰ ਦੇ ਉੱਤੋਂ ਲੰਘ ਚੁੱਕਿਆ ਸੀਗਾ ਬਹੁਤ।
ਜੋ ਕਿ ਟਰੈਕਟਰ ਡਰਾਈਵਰ ਭਾਈ ਉਹਨਾਂ ਨੇ ਮੌਕੇ ਤੇ ਕਾਬੂ ਕਰ ਲਿਆ, ਸਾਰੀ ਜਨਤਾ ਨੇ ਬਹੁਤ ਸਾਥ ਦਿੱਤਾ ਆ। ਸੋ ਭਾਈ ਉਹਨਾਂ ਦਾ ਗੁੱਡ
ਕਸ਼ਮੀਰੀ ਜੀ, ਉਹ ਨੌਜਵਾਨ ਦਾ ਉਮਰ ਵਗੈਰਾ ਪਤਾ ਲੱਗੀ ਕੁਛ ਇਦਾਂ?
50 52 ਸਾਲ ਦੀ ਉਮਰ ਹੈ।
50 55।
ਹਾਂ, ਆਰਮੀ ਦੇ ਵਿੱਚੋਂ ਰਿਟਾਇਰਡ ਐਕਸ ਸਰਵਿਸਮੈਨ ਆ।
ਅੱਛਾ ਜੀ।
ਇੰਦਰਾ ਹੌਜਰੀ ਦੇ ਵਿੱਚੋਂ ਕੰਮ ਕਰ ਰਿਹਾ।
ਆਰਮੀ ਐਕਸ ਰਿਟਾਇਰ?
ਹਾਂ, ਐਕਸ ਸਰਵਿਸਮੈਨ।
ਐਕਸ ਸਰਵਿਸਮੈਨ ਹੈ, ਠੀਕ ਹੈ ਜੀ। ਤੇ ਘਰ 'ਚ ਕੌਣ ਕੌਣ, ਪਤਾ ਲੱਗਿਆ ਕਿੰਨੇ ਕੁ ਜਾਣੇ ਹੈਗੇ ਨੇ?
ਘਰ ਦੇ ਹਜੇ ਇੰਨਾ ਨਹੀਂ।
ਇਹਨਾਂ ਨਹੀਂ, ਹਾਲੇ ਜਾਂਚ ਦਾ ਵਿਸ਼ਾ ਹੈ।
ਉਹਨਾਂ ਦਾ ਬੇਟਾ ਮੌਜੂਦ ਹੈਗਾ ਬ੍ਰਦਰ ਇੱਥੇ।
ਠੀਕ ਹੈ ਜੀ।